ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਸਰਦੀਆਂ ਜਾ ਰਹੀਆਂ ਅਤੇ ਸਰਦੀਆਂ ਵਾਲੀਆਂ ਸਬਜ਼ੀਆਂ ਵੀ ਇਹਦੇ ਨਾਲ ਹੀ ਸੀਜ਼ਨ ਉਹਨਾਂ ਦਾ ਆਫ ਹੋ ਰਿਹਾ, ਜਿਵੇਂ ਕਿ ਮੇਥੀ, ਪਾਲਕ, ਮੂਲੀਆਂ ਵਗੈਰਾ, ਸਾਗ ਸਭ ਪੱਕ ਚੁੱਕੇ ਨੇ। ਅਤੇ ਮੈਂ ਬਾਹਰ ਜਾ ਕੇ ਦੇਖਿਆ ਤਾਂ ਕਿ ਮੇਥੀ ਪੱਕ ਰਹੀ ਹੈ, ਅਤੇ ਅਸੀਂ ਸੋਚਿਆ ਕਿ ਜਾਂਦੀ ਜਾਂਦੀ ਮੇਥੀ ਦੀ ਇੱਕ ਵਾਰੀ ਕਿਉਂ ਨਾ ਕੋਈ ਅਜਿਹੀ recipe ਬਣਾਈ ਜਾਏ ਜਿਹੜੀ ਖਾ ਕੇ ਸਾਰੇ ਖੁਸ਼ ਹੋ ਜਾਣ। ਅਤੇ ਅੱਜ ਕੱਲ੍ਹ ਬਹੁਤ ਹੀ ਵਾਇਰਲ ਹੋ ਰਹੀ recipe ਜਿਹੜੀ ਹੈ ਰੈਸਟੋਰੈਂਟ ਸਟਾਈਲ 'ਚ methi matar malai, ਉਹ ਅਸੀਂ ਅੱਜ ਬਣਾਈ ਫਿਰ। ਅਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਕਿਵੇਂ ਬਣਾਈ ਦੀ ਹੈ, ਅਤੇ ਵਧੀਆ ਲੱਗੇਗੀ ਤਾਂ ਤੁਸੀਂ ਵੀ ਬਣਾ ਕੇ ਦੇਖਿਓ। ਅਸੀਂ ਮੇਥੀ ਕੱਟ ਕੇ ਲੈਂਦੀ ਬਾਹਰੋਂ ਅਤੇ ਸਾਫ਼ ਕਰਕੇ ਧੋ ਕੇ ਕੱਟ ਕੇ ਰੱਖ ਲਈਏ। ਇੱਕ ਕੌਲੀ ਅਸੀਂ ਮੇਥੀ ਅਤੇ ਇੱਕ ਮ ਕੌਲੀ ਮਟਰਾਂ ਦੀ ਕੱਢ ਕੇ ਰੱਖ ਲਈਏ। ਅਤੇ ਤੜਕੇ ਵਾਸਤੇ ਅਸੀਂ ਪਿਆਜ਼, ਅਦਰਕ, ਲਸਣ ਮੋਟੇ ਮੋਟੇ ਕੱਟ ਲਏ ਨੇ। ਹੁਣ ਅਸੀਂ ਰੋਸਟ ਕਰਨ ਵਾਸਤੇ ਕੁਛ ਖੜ੍ਹੇ ਮਸਾਲੇ ਲੈ ਲਏ ਨੇ। ਇਹਦੇ ਵਿੱਚ ਸੌਂਫ, ਜੀਰਾ, ਸੁੱਕਾ ਧਨੀਆ, ਕਾਲੀ ਮਿਰਚ ਅਤੇ ਤੇਜ਼ ਪੱਤਾ ਅਤੇ ਦਾਲਚੀਨੀ ਦੀ ਸਟਿੱਕ ਲਈ ਹੈ, ਹਰੀ ਇਲਾਚੀਆਂ ਵੀ ਲਈਆਂ ਨੇ ਮੈਂ ਦੋ ਕੁ। ਅਤੇ ਉਹਨਾਂ ਨੂੰ ਪਾਉਣ ਤੋਂ ਬਾਅਦ ਵਿੱਚ ਪਿਆਜ਼, ਅਦਰਕ, ਲਸਣ ਮੋਟੇ ਮੋਟੇ ਕੱਟ ਕੇ ਵਿੱਚ ਐਡ ਕਰ ਲਏ ਨੇ। ਹੁਣ ਅਸੀਂ ਐਡ ਕਰ ਦਿੱਤੇ ਨੇ ਵਿੱਚ ਥੋੜ੍ਹੇ ਜਿਹੇ ਕਾਜੂ, ਕਿਉਂਕਿ ਇਸ ਸਬਜ਼ੀ ਨੂੰ ਅਸੀਂ ਸ਼ਾਹੀ ਜਿਹੇ ਅੰਦਾਜ਼ 'ਚ ਬਣਾਵਾਂਗੇ ਅਤੇ ਰੈਸਟੋਰੈਂਟ ਸਟਾਈਲ ਇਹ ਸਬਜ਼ੀ, ਇਹ recipe ਬਹੁਤ ਹੀ ਟੇਸਟੀ ਬਣ ਕੇ ਬਣੇਗੀ, ਜੋ ਸਾਰੇ ਬਹੁਤ ਪਸੰਦ ਕਰਦੇ ਨੇ ਇਸ ਨੂੰ। ਹੁਣ ਅਸੀਂ ਕੱਟਿਆ ਹੋਇਆ ਇੱਕ ਟਮਾਟਰ ਅਤੇ ਦੋ ਕੁ ਹਰੀਆਂ ਮਿਰਚਾਂ ਵਿੱਚ ਪਾ ਦਿੱਤੀਆਂ ਨੇ। ਇਸ ਤੜਕੇ ਨੂੰ ਅਸੀਂ ਮੋਟਾ ਮੋਟਾ ਕੱਟ ਕੇ ਅਤੇ ਫਰਾਈ ਕਰ ਲੈਣਾ ਹੈ, ਕਿਉਂਕਿ ਅਸੀਂ ਬਾਅਦ 'ਚੋਂ ਇਸ ਨੂੰ ਗ੍ਰਾਈਂਡਰ 'ਚ ਪੀਸ ਲੈਣਾ ਹੈ। ਅਤੇ ਥੋੜ੍ਹੀ ਦੇਰ ਇਹਨੂੰ ਢੱਕ ਕੇ ਵੀ ਪਕਾ ਲੈਣਾ ਹੈ ਕਿ ਤੜਕਾ ਇੱਕਦਮ ਗਲ ਜਾਣਾ ਚਾਹੀਦਾ ਹੈ। ਅਤੇ ਤੇਲ ਨਿਚੋੜ ਕੇ ਇਹਦਾ ਅਸੀਂ ਹੁਣ ਇੱਕ ਪਲੇਟ ਵਿੱਚ ਕੱਢ ਲਵਾਂਗੇ ਅਤੇ ਪਲੇਟ ਵਿੱਚ ਕੱਢ ਕੇ ਇਸ ਨੂੰ ਠੰਡਾ ਹੋਣ ਤੋਂ ਬਾਅਦ ਅਸੀਂ ਪੀਸਾਂਗੇ। ਤੇਲ ਥੋੜ੍ਹਾ ਜਿਹਾ ਅਸੀਂ ਇਹਦਾ ਨਿਚੋੜ ਦੇਣਾ ਕੱਢਦੇ ਕੱਢਦੇ। ਹੁਣ ਇਸ ਨੂੰ ਅਸੀਂ ਠੰਡਾ ਹੋਣ ਲਈ ਰੱਖ ਲਿਆ ਹੈ। ਇੱਧਰ ਉਨੀ ਦੇਰ ਅਸੀਂ ਫਰੈਸ਼ ਕਰੀਮ ਲੈ ਲਈਏ ਤਾਜ਼ੇ ਦੁੱਧ ਦੀ, ਅਤੇ ਇਹਦੇ ਅਸੀਂ ਪੰਜ ਛੇ ਚਮਚ, ਵੱਡੇ ਚਮਚ ਜਿਹੜੇ ਆ ਉਹ ਪਾ ਕੇ ਮਿਕਸਰ ਜਾਰ ਵਿੱਚ ਅਤੇ ਇਹਨੂੰ ਬਲੈਂਡ ਕਰ ਲਵਾਂਗੇ ਕਰੀਮ ਨੂੰ। ਕਰੀਮ ਨੂੰ ਬਲੈਂਡ ਕਰਨ ਤੋਂ ਬਾਅਦ ਅਸੀਂ ਕੁਛ ਕਰੀਮ ਜਿਹੜੀ ਆ ਉਹ ਜਾਰ ਦੇ ਵਿੱਚ ਰਹਿਣ ਦੇਵਾਂਗੇ ਅਤੇ ਬਾਕੀ ਅਸੀਂ ਕੌਲੀ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਇਹ ਤਿਆਰ ਕੀਤਾ ਤੜਕਾ ਜਿਹੜਾ ਇਹ ਠੰਡਾ ਹੋ ਚੁੱਕਾ ਹੈ ਅਤੇ ਅਸੀਂ ਇਸੇ ਕਰੀਮ ਦੇ ਵਿੱਚ ਪਾ ਕੇ, ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਸ ਨੂੰ ਪੂਰੀ ਤਰ੍ਹਾਂ ਗ੍ਰਾਈਂਡ ਕਰਕੇ ਇਹਦਾ ਕਰੀਮੀ ਜਿਹਾ ਜਿਹੜਾ ਵਾ ਪੇਸਟ ਬਣਾ ਲਵਾਂਗੇ। ਹੁਣ ਅਸੀਂ ਇੱਧਰ ਜਿਹੜਾ ਥੋੜ੍ਹਾ ਜਿਹਾ ਬਚਿਆ ਹੋਇਆ ਆਇਲ ਸੀ ਕੜਾਹੀ ਦੇ ਵਿੱਚ, ਇਹਦੇ ਵਿੱਚ ਥੋੜ੍ਹੇ ਜਿਹੇ ਰੋਸਟ ਕਰ ਲਵਾਂਗੇ ਅਸੀਂ ਮਟਰ ਅਤੇ ਮੇਥੀ ਜਿਹੜੇ ਕੱਟ ਕੇ ਰੱਖੇ ਆ, ਉਹਨਾਂ ਨੂੰ ਅਸੀਂ ਸੋਟੀ ਕਰ ਲੈਣਾ ਥੋੜ੍ਹੇ ਥੋੜ੍ਹੇ। ਤਿੰਨ ਚਾਰ ਮਿੰਟ ਵਾਸਤੇ ਅਸੀਂ ਇਹਨਾਂ ਨੂੰ ਮੀਨਜ਼ ਭੁੰਨਣਾ ਹੈ।
ਹੌਲੀ ਹੌਲੀ ਹਿਲਾਉਂਦੇ ਹੋਏ ਪੱਕ ਭੁੰਨ ਕੇ ਇਹਨਾਂ ਨੂੰ ਅਤੇ ਫਿਰ ਅਸੀਂ ਵਿੱਚ ਬਾਕੀ ਚੀਜ਼ਾਂ ਐਡ ਕਰਾਂਗੇ। ਸਾਈਡ ਬਾਏ ਸਾਈਡ ਤੁਸੀਂ ਵੀਡੀਓ ਦੇਖਦੇ ਚੱਲੋ ਅਤੇ ਜ਼ਰੂਰ ਬਣਾ ਕੇ ਖਾ ਖਾ ਕੇ ਦੇਖਿਓ, ਬਹੁਤ ਹੀ ਸਵਾਦ recipe ਤਿਆਰ ਹੁੰਦੀ ਹੈ। ਥੋੜ੍ਹੀ ਦੇਰ ਇਹਨਾਂ ਦੇ ਭੁੰਨਣ ਤੋਂ ਬਾਅਦ ਅਸੀਂ ਜਿਹੜਾ ਕਰੀਮ ਜਿਹੜੀ ਐਡ ਕੀਤੀ ਹੈ, ਤਿਆਰ ਕੀਤੀ ਹੈ, ਉਹ ਅਸੀਂ ਐਡ ਕਰਨੀ ਹੈ। ਪਹਿਲਾਂ ਅਸੀਂ ਇੱਧਰ ਪਨੀਰ ਜਿਹੜਾ ਵਾ ਘਰ ਦਾ ਪਨੀਰ ਤਿਆਰ ਕੀਤਾ ਹੋਇਆ ਅਸੀਂ ਤਵੇ 'ਤੇ ਰੋਸਟ ਕਰ ਲਿਆ ਉਹਨੂੰ ਥੋੜ੍ਹਾ ਜਿਹਾ, ਅਤੇ ਉਹ ਅਸੀਂ ਉਹਦੇ ਪੀਸ ਕੱਟ ਕੇ ਰੱਖ ਲੈਣੇ ਨੇ। ਹੁਣ ਇਹ ਜਿਹੜੀ ਅਸੀਂ ਕਰੀਮੀ ਜਿਹਾ ਪੇਸਟ ਤਿਆਰ ਕੀਤਾ ਤੜਕੇ ਦਾ, ਅਤੇ ਉਹਨੂੰ ਅਸੀਂ ਐਡ ਕਰ ਦੇਣਾ ਵਾ ਉਹਦੇ ਫਰਾਈ ਹੋਣ ਤੋਂ ਬਾਅਦ। ਉਸੇ ਗ੍ਰਾਈਂਡਰ ਜਾਰ ਵਿੱਚ ਇੱਕ ਕੌਲੀ ਗਰਮ ਪਾਣੀ ਪਾ ਕੇ ਅਤੇ ਉਹਨੂੰ ਘੁਮਾ ਕੇ, ਕਿਉਂਕਿ ਸਾਰਾ ਤੜਕਾ ਚੰਗੀ ਤਰ੍ਹਾਂ ਨਿਕਲ ਜਾਏ, ਉਹ ਵੀ ਗਰਮ ਪਾਣੀ ਪਾ ਕੇ ਅਸੀਂ ਉਹਦੇ ਵਿੱਚ ਘੁਮਾ ਲੈਣਾ ਹੈ ਅਤੇ ਉਹ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਇਸ ਤੋਂ ਬਾਅਦ ਐਡ ਕਰਾਂਗੇ ਅਸੀਂ ਲਾਲ ਮਿਰਚ ਪਾਊਡਰ ਅਤੇ ਸਵਾਦ ਅਨੁਸਾਰ ਨਮਕ। ਹਲਦੀ ਇਹਦੇ ਵਿੱਚ ਅਸੀਂ ਨਹੀਂ ਪਾਉਣੀ, ਕਿਉਂਕਿ ਇਹਨੂੰ ਅਸੀਂ methi matar malai ਕਹਿੰਦੇ ਹਾਂ ਅਤੇ ਇਸ ਲਈ ਅਸੀਂ ਇਹਦਾ ਕਲਰ ਵੀ ਜਿਹੜਾ ਆ ਮਲਾਈ ਵਾਲਾ ਹੀ ਵਾਲਾ ਹੀ ਰੱਖਣਾ ਹੈ। ਹੁਣ ਅਸੀਂ ਐਡ ਕਰ ਦਿੱਤੀ ਹੈ ਜਿਹੜੀ ਅਸੀਂ ਕਰੀਮ ਜਿਹੜੀ ਆ ਉਹ ਬਲੈਂਡ ਕਰਕੇ ਰੱਖੀ ਸੀ, ਉਹਦੇ ਚਾਰ ਪੰਜ ਚਮਚ ਇਹਦੇ ਵਿੱਚ ਅਸੀਂ ਐਡ ਕਰ ਦਿੱਤੇ ਨੇ। ਥੋੜ੍ਹਾ ਜਿਹਾ ਇਹਨੂੰ ਪਕਾਵਾਂਗੇ, ਤਿੰਨ ਚਾਰ ਮਿੰਟ ਇਹਨੂੰ ਢੱਕ ਕੇ ਪਕਾਉਣ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਥੋੜ੍ਹਾ ਜਿਹਾ ਮੈਂ ਇੱਥੇ ਐਡ ਕਰ ਰਹੀ ਹਾਂ ਕਿਚਨ ਕਿੰਗ ਮਸਾਲਾ। ਤੁਸੀਂ ਮਸਾਲੇ ਆਪਣੀ ਮਰਜ਼ੀ ਅਨੁਸਾਰ ਐਡ ਕਰ ਸਕਦੇ ਹੋ। ਜਿਹੜਾ ਮਸਾਲਾ ਨਹੀਂ ਅਵੇਲੇਬਲ ਤੁਹਾਡੇ ਕੋਲ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਬਟ ਕਿਚਨ ਕਿੰਗ ਮਸਾਲਾ ਜਿਹੜਾ ਹੈ ਬਹੁਤ ਹੀ ਅੱਛਾ ਫਲੇਵਰ ਦਿੰਦਾ ਹੈ ਇਹਦੇ ਵਿੱਚ। ਹੁਣ ਅਸੀਂ ਇਹਨੂੰ ਢੱਕ ਕੇ ਦੋ ਕੁ ਮਿੰਟ ਹੋਰ ਪਕਾਵਾਂਗੇ, ਫਿਰ ਐਡ ਕਰਾਂਗੇ ਅਸੀਂ ਜਿਹੜਾ ਪਨੀਰ ਕੱਟ ਕੇ ਰੱਖਿਆ ਹੋਇਆ ਵਾ। ਪਨੀਰ ਸਾਡਾ ਘਰ ਦਾ ਬਣਿਆ ਹੋਇਆ ਹੈ, ਗਾਂ ਦੇ ਦੁੱਧ ਤੋਂ ਅਸੀਂ ਪਨੀਰ ਤਿਆਰ ਕਰਦੇ ਹਾਂ ਅਤੇ ਇਹ ਥੋੜ੍ਹਾ ਜਿਹਾ ਸੋਫਟ ਹੈ ਅਤੇ ਜਿੱਦਾਂ ਕਿ ਬਾਜ਼ਾਰ ਦੇ ਪਨੀਰ ਦੇ ਪੀਸ ਸਖਤ ਹੁੰਦੇ ਨੇ, ਉਵੇਂ ਨਹੀਂ ਹੈ, ਇਹ ਥੋੜ੍ਹਾ ਜਿਹਾ ਵਿੱਚ ਘੁਲ ਜਾਂਦਾ ਹੈ ਪਨੀਰ, ਬਟ ਕੋਈ ਚੱਕਰ ਨਹੀਂ ਆ। ਕਰੀਮੀ ਟੇਸਟ ਵਾਲੀ ਅਸੀਂ ਸਬਜ਼ੀ ਬਣਾਉਣੀ ਹੈ ਅਤੇ ਪਨੀਰ ਵੀ ਇਸ ਦੇ ਵਿੱਚ ਥੋੜ੍ਹਾ ਜਿਹਾ ਮਿਕਸ ਹੋ ਜਾਏਗਾ ਅਤੇ ਕੋਈ ਚੱਕਰ ਨਹੀਂ। ਹੁਣ ਅਸੀਂ ਦੋ ਕੁ ਮਿੰਟ ਪਨੀਰ ਪਾਉਣ ਤੋਂ ਬਾਅਦ ਢੱਕ ਕੇ ਪਕਾਇਆ ਇਸ ਨੂੰ ਅਤੇ ਸਬਜ਼ੀ ਸਾਡੀ ਆਲਮੋਸਟ ਬਣ ਗਈ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਕਿਸ਼ਮਿਸ਼। ਥੋੜ੍ਹੀ ਜਿਹੀ ਕਿਸ਼ਮਿਸ਼ ਐਡ ਕਰ ਦਿੱਤੀ ਹੈ, ਇਹਦੇ ਨਾਲ ਇਹ ਬਹੁਤ ਹੀ ਵਧੀਆ ਇਹਦਾ ਟੇਸਟ ਵੀ ਆਏਗਾ ਅਤੇ ਕਾਜੂ ਅਤੇ ਕਿਸ਼ਮਿਸ਼ ਵਾਲੀ ਸ਼ਾਹੀ ਅੰਦਾਜ਼ 'ਚ ਸਬਜ਼ੀ ਬਣੇਗੀ ਰੈਸਟੋਰੈਂਟ ਸਟਾਈਲ 'ਚ। ਹੁਣ ਸਬਜ਼ੀ ਬਣ ਗਈ ਹੈ ਅਤੇ ਥੋੜ੍ਹਾ ਜਿਹਾ ਅਸੀਂ ਧਨੀਆ ਐਡ ਕਰ ਦਿੱਤਾ, ਗੈਸ ਕਰ ਦਿੱਤਾ ਹੁਣ ਬੰਦ।
ਤੇ ਸਬਜ਼ੀ ਸਰਵ ਕਰਨ ਵਾਸਤੇ ਬਿਲਕੁਲ ਰੈਡੀ ਹੈ। ਇਹਨੂੰ ਅਸੀਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਤੇ ਬਣਾ ਕੇ ਤੁਸੀਂ ਵੀ ਖਾ ਕੇ ਦੇਖੋ, ਇਹ ਸਬਜ਼ੀ ਮੂੰਹੋਂ ਨਹੀਂ ਲੱਥਦੀ, ਬਾਰ-ਬਾਰ ਖਾਣ ਨੂੰ ਦਿਲ ਕਰਦਾ ਹੈ। ਤੇ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਰੈਸਪੀਜ਼ ਸਾਡੀਆਂ ਕਿਵੇਂ ਲੱਗਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਅਗਰ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਨਾ ਸਾਡੇ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ ਕਰਨਾ ਤੇ ਪਲੀਜ਼ ਸ਼ੇਅਰ ਵੀ ਕਰਨਾ ਜ਼ਰੂਰ। ਅਗਰ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਜ਼ਰੂਰ ਦਬਾਉਣਾ ਕਿ ਅਗਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। recipe ਵਧੀਆ ਲੱਗੇ ਤਾਂ ਜ਼ਰੂਰ ਟਰਾਈ ਕਰਨਾ। Thank you ਜੀ, ਬਾਏ ਬਾਏ।